ਨਵੇਂ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ, ਤਾਜਪੋਸ਼ੀ ਨੂੰ ਲੈ ਕੇ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਇਤਰਾਜ਼ ਪ੍ਰਗਟ ਕੀਤਾ ਗਿਆ, ਪਰ ਬਾਬਾ ਹਰਨਾਮ ਸਿੰਘ ਖਾਲਸਾ ਦੇ ਇਤਰਾਜ਼ ਦੇ ਉੱਤੇ ਹੀ ਇਤਰਾਜ਼ ਸੀਨੀਅਰ ਪੱਤਰਕਾਰ, ਬੁੱਧੀਜੀਵੀ ਔਰ ਪੰਥਕ ਆਗੂ ਕਰਦੇ ਨਜ਼ਰ ਆ ਰਹੇ ਆ। ਬਾਬਾ ਹਰਨਾਮ ਸਿੰਘ ਨੂੰ ਲੈ ਕੇ ਕਾਫੀ ਵਿਵਾਦ ਲੰਘੇ ਦਿਨਾਂ ਦੇ ਵਿੱਚ ਚੱਲੇ ਔਰ ਚੱਲਦੇ ਆ ਰਹੇ ਆ, ਈਵਨ ਕੰਟੀਨਿਊਟੀ ਦੇ ਵਿੱਚ ਹੈਗੇ ਨੇ। ਬਾਬਾ ਹਰਨਾਮ ਸਿੰਘ ਨੂੰ ਲੈ ਕੇ ਜੇ ਅੱਜ ਵੀ ਡਿਸਕਸ਼ਨ ਕੀਤੀ ਜਾਵੇ ਤੇ ਮੁਖ਼ਤਲਿਫ ਕਿਸਮ ਦੇ ਬਿਆਨ ਲੋਕਾਂ ਦੇ ਹੋਣਗੇ, ਪੰਥਕ ਆਗੂਆਂ ਦੇ ਹੋਣਗੇ। ਬਹੁਤ ਸਾਰੇ ਬਾਬਾ ਹਰਨਾਮ ਸਿੰਘ ਖਾਲਸਾ ਦੇ ਹੱਕ 'ਚ ਖੜਨਗੇ, ਬਹੁਤ ਸਾਰੇ ਉਹਨਾਂ ਦੇ ਵਿਰੋਧ 'ਚ ਵੀ ਖੜਨਗੇ ਔਰ ਬਾਬਾ ਹਰਨਾਮ ਸਿੰਘ ਦੇ ਕਿਰਦਾਰ ਨੂੰ ਲੈ ਕੇ ਆਲਰੇਡੀ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ, ਪਰ ਜਦੋਂ ਹੁਣ ਜਥੇਦਾਰ ਸਾਹਿਬਾਨ ਦੀ ਤਾਜਪੋਸ਼ੀ ਨੂੰ ਲੈ ਕੇ ਬਾਬਾ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ, ਉਸ ਟਿੱਪਣੀ ਦੇ ਉੱਤੇ ਇਤਰਾਜ਼ ਖਾਸਾ ਪ੍ਰਗਟ ਕੀਤਾ ਗਿਆ। ਪਹਿਲਾਂ ਜੇ ਵਿਸ਼ੇਸ਼ ਤੌਰ ਤੇ ਮੈਂ ਗੱਲ ਕਰਨੀ ਚਾਹਾਂ ਜਾਂ ਤੁਹਾਡੇ ਸਾਹਮਣੇ ਇੱਕ ਤੱਥ ਰੱਖਣਾ ਚਾਹਾਂ ਤਾਂ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਦੇ ਵੱਲੋਂ ਕੁਝ ਵਿਚਾਰ ਆਪਣੇ ਇੱਕ ਸੋਸ਼ਲ ਮੀਡੀਆ ਮੈਸੇਜ ਦੇ ਵਿੱਚ ਲਿਖਿਆ ਗਿਆ ਆ। ਉਹ ਵਿਚਾਰ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਕਿ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਇਸ ਬਿਆਨ ਤੋਂ ਬਾਅਦ ਪੱਤਰਕਾਰ ਜਾਂ ਕਹਿ ਦਈਏ ਕਿ ਸੀਨੀਅਰ ਪੱਤਰਕਾਰ ਇਸ ਨੂੰ ਕਿਸ ਤਰ੍ਹਾਂ ਵਾਚਦੇ ਪਏ ਨੇ, ਵੇਖਦੇ ਪਏ ਨੇ। ਜ਼ਰੂਰ ਇੱਥੇ ਇਹ ਕਹਿਣਾ, ਵਾਚਣਾ, ਸਮਝਣਾ ਬਹੁਤ ਜ਼ਰੂਰੀ ਹੈ ਕਿ ਹਰ ਕਿਸੇ ਦਾ ਆਪਣਾ ਵਿਚਾਰ ਹੈ। ਇੱਦਾਂ ਦੇ ਬਹੁਤ ਲੋਕ ਹੋਣਗੇ ਜਿਹੜੇ ਇਹ ਵੀ ਸੋਚਦੇ ਹੋਣਗੇ ਕਿ ਬਾਬਾ ਹਰਨਾਮ ਸਿੰਘ ਨੇ ਆਖਿਰ ਇਸ ਮਸਲੇ ਦੇ ਉੱਤੇ ਆਵਾਜ਼ ਚੁੱਕੀ ਹੈ ਜਾਂ ਉਹਨਾਂ ਦੀ ਇਸ ਸਟੇਟਮੈਂਟ ਨੂੰ, ਉਹਨਾਂ ਦੇ ਇਸ ਉਦਮ ਨੂੰ ਲੋਕ ਸਹੀ ਵੀ ਸਮਝਦੇ ਹੋ ਸਕਦੇ ਨੇ, ਇੱਕ ਵੱਡਾ ਵਰਗ ਹੋ ਸਕਦਾ ਹੈ, ਪਰ ਐਂ ਵੀ ਹੈ ਕਿ ਉਹਨਾਂ ਦੀ ਇਸ ਸਟੇਟਮੈਂਟ ਦਾ ਵਿਰੋਧ ਕਰਨ ਵਾਲੇ ਵੀ ਖਾਸੇ ਨੇ, ਉਹਨਾਂ ਦੀ ਗਿਣਤੀ ਘੱਟ ਨਹੀਂ ਹੈ। ਆਖਿਰ ਸੀਨੀਅਰ ਪੱਤਰਕਾਰ ਕੀ ਲਿਖਦੇ ਨੇ ਜਾਂ ਕੀ ਕਹਿੰਦੇ ਨੇ ਜਾਂ ਕੀ ਸੋਚਦੇ ਨੇ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਉਹਨਾਂ ਦੇ ਬਿਆਨ ਦੇ ਵਿੱਚ। ਦਰਅਸਲ ਆਪਣੇ ਬਿਆਨ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਨੇ ਇੱਕ ਬੜਾ ਮੋੜਵਾਂ ਜਵਾਬ ਜਿਹੜਾ ਉਹ ਕਹਿ ਦਈਏ ਉਹ ਦਿੱਤਾ ਆ। ਸਭ ਤੋਂ ਪਹਿਲਾਂ ਤਾਂ ਇਸ ਇਕੱਤਰਤਾ ਨੂੰ ਜਿਹੜੀ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਸੱਦੀ ਗਈ ਹੈ, ਉਸ ਨੂੰ ਅਖੌਤੀ ਪੰਥਕ ਇਕੱਤਰਤਾ ਕਿਹਾ। ਅੱਗੇ ਇੱਕ ਗੀਤ ਦੀ ਲਾਈਨ ਲਿਖ ਕੇ, ਜਿਵੇਂ ਕਿ ਮਾਲਵਿੰਦਰ ਸਿੰਘ ਮਾਲੀ ਹੁਣਾਂ ਦਾ ਇੱਕ ਰਵੱਈਆ, ਇੱਕ ਉਹਨਾਂ ਦਾ ਤਰੀਕਾ ਆ, ਅੰਦਾਜ਼ ਹੈ, ਉਵੇਂ ਲਿਖਦੇ ਨੇ ਕਿ ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ, ਜਾ ਓਏ ਅਸੀਂ ਵੇਖੀਆਂ ਤੇਰੀਆਂ ਵਫਾਵਾਂ। ਅੱਗੇ ਲਿਖਦੇ ਨੇ ਕਿ ਮੌਜੂਦਾ ਪੰਥਕ ਸੰਕਟ ਹੱਲ ਕਰਨ ਲਈ ਸਹੀ ਮਾਰਗ ਸੇਧ ਤੈਅ ਕਰਨ ਅਤੇ ਤਰੀਕਾਕਾਰ ਅਪਣਾਉਣ ਦਾ ਮਾਮਲਾ ਵੀ ਬਹੁਤ ਅਹਿਮੀਅਤ ਰੱਖਦਾ ਹੈ, ਜਿਸ ਵੱਲ ਗੰਭੀਰ ਤਵੱਜੋ ਦੇਣੀ ਜ਼ਰੂਰਤ ਹੈ। ਹਰਨਾਮ ਸਿੰਘ ਧੁੰਮਾ ਦੀ ਅਗਵਾਈ ਵਾਲੀ ਦਮਦਮੀ ਟਕਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਰਕਾਰਾਂ, ਸ਼੍ਰੋਮਣੀ ਕਮੇਟੀ ਅਤੇ ਬਾਦਲ ਦਲ ਨਾਲ ਕਰੰਗੜੀ ਪਾ ਕੇ ਚੱਲਦੀ ਆ ਰਹੀ ਹੈ। RSS ਦੇ ਨਾਲ ਇਸ ਦੀ ਵਿਚਾਰਧਾਰਾ ਸਾਂਝੀ ਜੱਗ ਜ਼ਾਹਿਰ ਹੈ। ਪੰਥ ਵੱਲੋਂ ਪਾਸ ਕੀਤੇ ਤੇ ਕਿੰਨੇ ਸਾਲ ਲਾਗੂ ਰਹੇ ਨਾਨਕਸ਼ਾਹੀ ਕੈਲੰਡਰ ਨੂੰ RSS ਮੁਖੀ ਵੱਲੋਂ ਅਪਰਵਾਨ ਕਰਨ ਤੋਂ ਬਾਅਦ ਇਸ ਨੂੰ ਰੱਦ ਕਰਵਾਉਣ ਵਿੱਚ ਹਰਨਾਮ ਸਿੰਘ ਧੁੰਮਾ ਦਾ ਮੋਹਰੀ ਰੋਲ ਰਿਹਾ। ਹੁਣ ਤੱਕ ਪੰਥਕ ਬਿਰਤਾਂਤ, ਸਿੱਖ ਸੰਸਥਾਵਾਂ, ਸਿੱਖ ਸੰਕਲਪਾਂ, ਸਿੱਖ ਰਹਿਤ ਮਰਿਆਦਾ ਨੂੰ ਢਾਹ ਲਾਉਣ ਦੇ ਅਮਲ ਅੰਦਰ ਇਹ ਟਕਸਾਲ ਦਾ ਰੋਲ ਬਾਦਲ ਦੇ ਜੋਟੀਦਾਰ ਵਾਲਾ ਤੇ ਰਿਸ਼ਤਾ ਤੈਨੂੰ ਤਾਪ ਚੜੇ ਮੈਂ ਹੁੰਗਾਂ ਵਾਲਾ ਰਿਹਾ, ਹਾਲੇ ਇੰਨਾ। ਸਿੱਧੇ ਤੌਰ ਦੇ ਉੱਤੇ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਇਸ ਬਿਆਨ ਦੇ ਉੱਤੇ ਭਾਵੇਂ ਮਾਲਵਿੰਦਰ ਸਿੰਘ ਮਾਲੀ ਨੇ ਇਤਰਾਜ਼ ਪ੍ਰਗਟ ਨਹੀਂ ਕੀਤਾ, ਪਰ ਉਹਨਾਂ ਦੇ ਇਹਨਾਂ ਤਰਕਾਂ ਦੇ ਵਿੱਚ ਐਂ ਪ੍ਰਤੀਤ ਹੁੰਦਾ ਕਿ ਮਾਲਵਿੰਦਰ ਸਿੰਘ ਮਾਲੀ ਇੱਕ ਪਾਸੇ ਨੂੰ ਹੋ ਕੇ ਜ਼ਰੂਰ ਖੜੇ ਐ ਇਸ ਮਸਲੇ ਤੋਂ। ਉਹਨਾਂ ਨੇ ਸਾਰੇ ਡੀਮੈਰਿਟਸ ਜਿਹੜੇ ਨੇ ਉਹ ਹਰਨਾਮ ਸਿੰਘ ਧੁਮਾ ਦੇ ਜ਼ਰੂਰ ਗਿਣਵਾ ਦਿੱਤੇ ਨੇ, ਸਾਰੇ ਇਲਜ਼ਾਮ ਜਿਹੜੇ ਹਰਨਾਮ ਸਿੰਘ ਧੁਮਾ ਦੇ ਉੱਤੇ ਲੱਗੇ ਹੋਏ ਨੇ ਉਹ ਜ਼ਰੂਰ ਗਿਣਾ ਦਿੱਤੇ ਨੇ, ਜਿਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਹਰਨਾਮ ਸਿੰਘ ਧੁਮਾ ਦੇ ਇਸ ਇਕੱਤਰਤਾ ਦੇ ਉੱਤੇ ਮਾਲਵਿੰਦਰ ਸਿੰਘ ਮਾਲੀ ਜਿਹੜੇ ਨੇ ਉਹ ਬਹੁਤੇ ਕੁਝ ਖੁਸ਼ ਨਹੀਂ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਇਤਰਾਜ਼ ਕੀਤਾ ਔਰ ਸਭ ਤੋਂ ਪਹਿਲੇ ਅੱਖਰਾਂ ਦੇ ਵਿੱਚ ਇਹ ਲਿਖਿਆ ਕਿ ਅਖੌਤੀ ਪੰਥਕ ਇਕੱਤਰਤਾ, ਜਿਸ ਤੋਂ ਬਾਅਦ ਇਹ ਕਲੀਅਰ ਹੀ ਹੋ ਜਾਂਦਾ ਹੈ ਕਿ ਮਾਲਵਿੰਦਰ ਸਿੰਘ ਮਾਲੀ ਆਖਰ ਕੀ ਕਹਿਣਾ ਚਾਹੁੰਦੇ ਨੇ। ਤੇ ਉਸ ਤੋਂ ਬਾਅਦ ਉਹਨਾਂ ਦਾ ਚੀਜ਼ਾਂ ਨੂੰ, ਮਸਲਿਆਂ ਨੂੰ ਪ੍ਰਗਟ ਕਰਨ ਦਾ ਜਾਂ ਜ਼ਾਹਿਰ ਕਰਨ ਦਾ ਅੰਦਾਜ਼, ਜਿਸ ਤਰ੍ਹਾਂ ਗੀਤਾਂ ਅਤੇ ਮੁਹਾਵਰਿਆਂ ਦੇ ਨਾਲ ਉਹ ਚੀਜ਼ਾਂ ਨੂੰ ਤੋਲਦੇ ਨੇ, ਸਜਾਉਂਦੇ ਨੇ, ਸ਼ਿੰਗਾਰਦੇ ਨੇ, ਭਾਵੇਂ ਉਹ ਇਤਰਾਜ਼ ਵੀ ਹੋਵੇ ਪਰ ਪੜ੍ਹਨ ਵਾਲੇ ਨੂੰ ਇੱਕ ਵਾਰ ਮਜ਼ਾ ਜ਼ਰੂਰ ਆਉਂਦਾ ਹੈ। ਖੈਰ, ਹਰਨਾਮ ਸਿੰਘ ਧੁਮਾ ਦੀ ਇਸ ਇਕੱਤਰਤਾ ਬਾਰੇ ਤੁਹਾਡੇ ਕੀ ਖਿਆਲ ਨੇ? ਕਿ ਤੁਹਾਡੇ ਵੀ ਮਾਲਵਿੰਦਰ ਸਿੰਘ ਮਾਲੀ ਹੋਣਾ ਵਰਗੇ ਖਿਆਲ ਨੇ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ oneindiapunjabi ਤੇ।